ਤੇ ਨਾਲ ਹੀ ਇਹਦਾ ਰੇਟ ਅਸੀਂ ਪਾਇਆ ਬਿਲਕੁਲ ਘੱਟ ਸੋਲਾਂ ਹਜ਼ਾਰ ਰੁਪਏ ਦਾ ਜੀ।
ਲੈ ਵੀ ਸੱਜਣੋ, ਅੱਜ ਜਿਹੜੀ ਨਾ ਤੁਹਾਨੂੰ ਲੈਪਟਾਪਾਂ ਦੀ ਪਹਿਲਾਂ ਤਾਂ ਐ ਨਿਗਾਹ ਮਾਰ ਲਓ, ਆਹ ਦੇਖੋ, ਜਿਹੜਾ ਧਮਾਕਾ ਅੱਜ ਹੋਊਗਾ ਮੈਂ ਕਦੇ ਵੀ ਨਹੀਂ ਸੁਣਿਆ, ਮੈਂ ਕਦੇ ਵੀ ਨਹੀਂ ਸੁਣਿਆ। ਰੋਜ਼ ਜਾਨਾ ਆਉਣਾ ਰਹਿਣਾਗਾ, ਲੈਪਟਾਪ ਦੇਖਦਾ ਰਹਿਣਾਗਾ। ਜਿਹੜੇ ਲੱਖ ਲੱਖ ਵਾਲੇ ਨੇ, ਆਪਾਂ ਕਹਿ ਸਕਦੇ ਹਾਂ ਵੀ ਜੇ ਪੱਚੀ ਹਜ਼ਾਰ ਦਾ ਮਿਲ ਜੇ ਤਾਂ ਬਹੁਤ ਸਸਤਾ ਹੋਊ, ਬਹੁਤ ਹੀ ਸਸਤਾ ਲੱਖ ਵਾਲਾ। ਪਰ ਇੱਥੇ ਤਾਂ ਪੱਚੀ ਦਾ ਵੀ ਅੱਧ ਹੋਣ ਜਾ ਰਿਹਾ ਹੈਗਾ, ਹਨਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ, ਹਨਾ ਜੀ?
ਹਾਂਜੀ ਹਾਂਜੀ ਸਰ, ਆਪਣੇ ਕੋਲੇ ਇੰਪੋਰਟ ਵਾਲੇ ਲੈਪਟਾਪ ਹੁੰਦੇ ਨੇ, ਜਿਹਨੇ ਜਿਹੜੇ ਕਦੇ ਮਾੜਾ ਮੋਟਾ ਮਾਈਨਰ ਜਿਹਾ ਸਕ੍ਰੈਚ ਹੁੰਦਾ ਕਿਸੇ ਤੇ, ਪਰ ਹੁੰਦੇ ਉਹ ਕੰਪਨੀ ਵੱਲੋਂ ਰੀਫਰਬਿਸ਼ਡ ਰੀਫਰਬਿਸ਼ਡ ਲੈਪਟਾਪ ਹੁੰਦੇ ਨੇ।
ਤੇ ਸੱਚਿਓ ਹੂੰ
ਜਾਂ ਤੁਸੀਂ ਨੈੱਟ ਤੇ ਵੀ ਚੈੱਕ ਕਰ, ਨੈੱਟ ਤੋਂ ਬਹੁਤ ਜ਼ਿਆਦਾ ਸਸਤੇ ਲੈਪਟਾਪ ਦਿੰਦੇ ਹਾਂ ਅਸੀਂ।
ਅੱਛਾ ਜੀ।
ਹਾਂਜੀ, ਸਾਡੇ ਕੋਲ ਜਿਹੜੇ ਲੈਪਟਾਪ ਨੇ ਜੀ, ਜਿਵੇਂ ਐਚ ਪੀ ਹੋ ਗਿਆ ਤੇ ਡੈਲ ਹੋ ਗਿਆ ਤੇ Lenovo, ਤਿੰਨ ਕੰਪਨੀਆਂ 'ਚ ਚੱਲਦੇ ਨੇ ਜੀ।
ਹੂੰ ਹੂੰ
ਦੇਖੋ, ਆਹ ਦੇਖ ਲਓ ਕਿੰਨੀ ਨਵਾਂ ਨਵਾਂ ਲੈਪਟਾਪ ਆ ਐਚ ਪੀ ਦਾ ਜੀ।
ਠੀਕ ਹੈ ਜੀ।
ਦੇਖੋ, ਬਿਲਕੁਲ ਕੋਈ ਵੀ ਸਕ੍ਰੈਚ ਨਹੀਂ, ਜਮੀ ਸਲਿਮ ਲੈਪਟਾਪ ਹੈ ਜੀ। ਇਹ ਲੈਪਟਾਪ ਦੇ ਵਿੱਚ ਹੈਗਾ ਆਈ ਫਾਈਵ ਪ੍ਰੋਸੈਸਰ ਹੈ ਜੀ, ਅੱਠ ਜੀ ਬੀ ਰੈਮ ਹੈ ਜੀ, ਦੋ ਸੌ ਛਪੰਜਾ ਜੀ ਬੀ ਐਸ ਐਸ ਡੀ ਆ।
ਅੱਛਾ ਜੀ। ਹੂੰ ਹੂੰ
ਤੇ ਅਸੀਂ ਇਹਦੇ ਨਾਲ ਪੰਜ ਗਿਫਟ ਦਿੰਦੇ ਆ ਜੀ। ਆਹ ਹੈੱਡਫੋਨ ਦਿੰਦੇ ਆ ਜੀ, ਓਰੀਜਨਲ ਚਾਰਜਰ ਦਿੰਦੇ ਆ ਜੀ, ਤੇ ਆਹ ਦੇਖੋ ਜੀ ਬੈਗ ਕਿੰਨਾ ਵਧੀਆ ਬੈਗ ਦਿੰਦੇ ਆ ਜੀ ਅਸੀਂ, ਤੇ ਨਾਲ ਆਹ ਦਿੰਦੇ ਆ ਕਲੀਨਿੰਗ ਕਿੱਟ ਦਿੰਦੇ ਆ ਜੀ, ਇੱਕ ਮਾਊਸ। ਇਹ ਸਾਰਾ ਸਮਾਨ ਅਸੀਂ ਨਾਲ ਦਿੰਦੇ ਆ ਗਿਫਟ।
ਓਕੇ।
ਤੇ ਨਾਲ ਹੀ ਇਹਦਾ ਰੇਟ ਅਸੀਂ ਪਾਇਆ ਬਿਲਕੁਲ ਘੱਟ ਸੋਲਾਂ ਹਜ਼ਾਰ ਰੁਪਏ ਦਾ ਜੀ। ਚਾਹੇ ਐਚ ਪੀ ਲੈ ਲਓ, ਚਾਹੇ ਡੈਲ ਲੈ ਲਓ, ਚਾਹੇ Lenovo ਲੈ ਲਓ ਜੀ।
ਲਓ, ਬਹੁਤ ਸਸਤਾ ਜੀ ਸੱਚਿਓ।
ਤੇ ਇਹ ਵੀ ਨਾਲ ਅਸੀਂ ਹਰ ਇੱਕ ਲੈਪਟਾਪ ਦੀ ਮਹੀਨੇ ਦੀ ਗਾਰੰਟੀ ਦਿੰਦੇ ਆ। ਇਹ ਹੈਗਾ ਜੀ ਸਾਡਾ ਨਵਾਂ ਹੋਰ, ਇਹ ਦੇਖੋ ਜੀ, ਇਹ ਹੈਗਾ ਡੈਲ ਦਾ ਅੱਠ ਜਨਰੇਸ਼ਨ, ਅੱਠ ਜੀ ਬੀ ਰੈਮ, ਦੋ ਸੌ ਛਪੰਜਾ S S D, i five processor.
ਅੱਛਾ,
ਇਹ ਵੀ ਵਨ ਮੰਥ ਦੀ ਗਾਰੰਟੀ, ਗਿਫਟ ਇਹਦੇ ਨਾਲ ਮਿਲਣਗੇ। ਇਹ ਸਿਰਫ ਹੈਗਾ ਜੀ ਸਤਾਰਾਂ ਹਜ਼ਾਰ ਰੁਪਏ ਦਾ।
ਇਹ ਮਤਲਬ ਟੱਚ ਵੀ ਆ ਨਾ ਜੀ?
ਹਾਂ, ਨਹੀਂ ਟੱਚ ਤਾਂ ਆਹ ਦੇਖੋ ਜੀ, ਆਹ ਟੱਚ ਹੈ ਜੀ Lenovo ਦਾ ਆਈ ਸੈਵਨ, ਆਈ ਸੈਵਨ, ਅੱਠ ਜੀ ਬੀ ਰੈਮ, ਦੋ ਸੌ ਛਪੰਜਾ G B S S D, sorry RAM ਸੋਲਾਂ ਜੀ ਬੀ ਚ, ਸੋਲਾਂ ਜੀ ਬੀ ਰੈਮ।
ਹਾਂ, ਅੱਛਾ, ਠੀਕ ਹੈ, ਓਕੇ ਜੀ,
ਇਹ ਟੱਚ ਵੀ ਹੈ, ਫਿੰਗਰ ਟੱਚ ਵੀ ਸਾਰਾ।
ਓਕੇ ਜੀ।
ਹਾਂਜੀ, ਇਹ ਮਿਲ ਜੂ ਤੁਹਾਨੂੰ ਸਾਢੇ ਬਾਈ ਹਜ਼ਾਰ ਰੁਪਏ ਦਾ, ਕਿਤੋਂ ਮਰਜ਼ੀ ਟਰਾਈ ਕਰ ਲਓ ਜੀ।
ਅੱਛਾ ਜੀ,
ਤੇ ਆਹ ਲਓ ਐਚ ਪੀ ਦਾ ਨਵੇਂ ਲੋਗੋ ਵਾਲਾ, ਬਿਲਕੁਲ ਨਵੇਂ ਲੋਗੋ ਵਾਲਾ, ਬਿਲਕੁਲ ਕਾਗਜ਼ ਵਰਗਾ ਜੀ। ਠੀਕ ਹੈ ਜੀ, ਇਹ ਵੀ ਲੈਪਟਾਪ ਤੁਹਾਨੂੰ ਮਿਲ ਜੂਗਾ ਸਾਢੇ ਬਾਈ ਹਜ਼ਾਰ ਰੁਪਏ ਦਾ ਜੀ।
ਓਕੇ ਜੀ।
ਹਾਂਜੀ, ਜੇ ਤੁਸੀਂ ਲੈਣੇ ਚਾਹੁੰਦੇ ਹੋ ਆਹ ਐਵੇਂ ਮੂਵਮੈਂਟ ਵਾਲਾ ਇਹ ਲੈਪਟਾਪ ਦੇਖੋ ਜੀ ਤੁਸੀਂ, ਨਾਲੇ ਤੁਹਾਡਾ ਟੈਬਲੇਟ ਬਣ ਜੂਗਾ, ਟੱਚ ਵੀ ਆ, ਸਾਰਾ ਕੁਝ ਆ। ਇਹ ਲੈਪਟਾਪ ਲੈਣਾ, ਇਹ ਵੀ ਤੁਹਾਨੂੰ ਮਿਲ ਜੂ ਸਾਢੇ ਚੌਵੀ ਹਜ਼ਾਰ ਰੁਪਏ ਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ,
ਵੈਸੇ ਆਪਾਂ ਇਹਨਾਂ ਦੀ ਜੇ ਸਟਾਰਟਿੰਗ ਪ੍ਰਾਈਸ ਕਹੀਏ ਕਿੱਥੋਂ ਆ ਜੀ?
ਸੋਲਾਂ ਹਜ਼ਾਰ ਤੋਂ ਜੀ, ਪਰ ਸਾਡੇ ਸਾਡੇ ਕੋਲ ਇੱਕ ਮਾਡਲ ਸਾਢੇ ਤੇਰਾਂ ਹਜ਼ਾਰ ਦਾ ਵੀ ਹੈਗਾ ਜੀ।
ਸੋਲਾਂ ਹਜ਼ਾਰ ਤੋਂ। ਠੀਕ ਹੈ ਜੀ।
ਹੂੰ
ਲੈ ਵੀ ਹੁਣ ਮਿੱਤਰੋ ਵੀਡੀਓ ਸ਼ੇਅਰ ਕਰਕੇ ਫਟਾਫਟ ਗਾਹਾਂ ਵਾਲਿਆਂ ਨੂੰ ਵੀ ਦੱਸ ਦਿਓ।
ਸਟਾਕ ਅਨਲਿਮਟਿਡ ਆ ਜੀ। ਆਹ ਦੇਖੋ ਜੀ ਕਿੰਨਾ ਸਟਾਕ ਪਿਆ, ਸਾਡੇ ਸਟੋਰ 'ਚ ਹੀ ਬੜਾ ਸਟਾਕ ਪਿਆ।
ਹਾਂ,
ਠੀਕ ਆ, ਆਹ ਦੇਖੋ ਇੱਕ ਆਹ ਪਿਆ ਲੈਪਟਾਪ, ਦੇਖੋ ਜੀ, ਦਸ ਜਨਰੇਸ਼ਨ, ਦਸ ਜਨਰੇਸ਼ਨ, ਆਈ ਥ੍ਰੀ ਦਸ ਜਨਰੇਸ਼ਨ, ਸੋਲਾਂ ਜੀ ਬੀ ਰੈਮ, ਦੋ ਸੌ ਛਪੰਜਾ ਜੀ ਬੀ ਐਸ ਐਸ ਡੀ, ਵੀਹ ਹਜ਼ਾਰ ਦਾ ਜੀ।
ਅੱਛਾ ਜੀ, ਕਿੰਨੇ ਦਾ ਜੀ? ਲਓ ਵੀ ਮਿੱਤਰੋ, ਹੋਰ ਦੱਸੋ ਕੀ ਚਾਹੀਦਾ? ਹੁਣ ਵੀਡੀਓ ਸ਼ੇਅਰ ਕਰ ਦਿਓ, ਨਾਲੇ ਤਾਂ ਆਪ ਆ ਜਾਓ, ਨਾਲੇ ਹੋਰਾਂ ਨੂੰ ਦੱਸ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।